Aam Aadmi party ਕਰ ਰਹੀ ਲੋਕਤੰਤਰ ਦਾ ਘਾਣ। ਅਜ਼ਾਦ ਉਮੀਦਵਾਰਾਂ ਤੋਂ ਘਬਰਾਏ ਆਮ ਆਦਮੀ ਪਾਰਟੀ ਦੇ ਐਮਸੀ ਉਮੀਦਵਾਰ, ਉਹਨਾਂ ਨੂੰ ਧਮਕਾ ਕੇ ਬਿਠਾਇਆ ਜਾ ਰਿਹਾ। ਪਰ ਦੂਜੇ ਪਾਸੇ ਨਗਰ ਕੌਂਸਲ ਵੱਲੋਂ ਫੀਸ ਭਰਵਾਈ ਗਈ ਹੈ ਸਾਰੀ ਐਨਓਸੀ ਦੀ, ਪਰ ਐਨਓਸੀ ਨਹੀਂ ਦੇ ਰਹੇ ਆਜ਼ਾਦ ਉਮੀਦਵਾਰਾਂ ਨੂੰ। ਸਿਰਫ ਆਮ ਆਦਮੀ ਪਾਰਟੀ ਦੇ ਐਮਸੀ ਉਮੀਦਵਾਰਾਂ ਨੂੰ ਹੀ ਜਿਹੜੀ ਐਨਓਸੀ ਦਿੱਤੀ ਜਾਊਗੀ। ਬਾਕੀ ਤੁਸੀਂ ਵੇਖ ਸਕਦੇ ਹੋ, ਇਹ ਸਾਰਾ ਦਫ਼ਤਰ ਹੈ ਜਿਹੜਾ ਨਗਰ ਕੌਂਸਲ ਦਾ ਰਾਮਪੁਰਾ ਫੂਲ, ਸਾਰਾ ਖਾਲੀ ਪਿਆ। ਔਰ ਨਾ ਦੇਖੀਏ ਤਾਂ ਕਿੰਨੇ ਹੀ ਵਾਰ ਆ ਜਿਹੜਾ ਈਓ ਨੂੰ ਫੋਨ ਕੀਤਾ ਗਿਆ, ਪਰ ਉਹਨਾਂ ਵੱਲੋਂ ਫੋਨ ਨੂੰ ਰਿਸੀਵ ਨਹੀਂ ਕੀਤਾ ਜਾ ਰਿਹਾ। ਦਫ਼ਤਰ ਬਿਲਕੁਲ ਖਾਲੀ ਪਏ ਨੇ। ਜਿਹੜੀਆਂ ਐਨਓਸੀ ਹੈ, ਉਹ ਦਫ਼ਤਰ ਦਾ ਹੀ ਬੰਦਾ ਉਹਨੂੰ ਲੈ ਕੇ ਭੇਜ ਦਿੱਤਾ ਗਿਆ ਤੇ ਨਾ ਹੀ ਉਹ ਦਫ਼ਤਰ ਦਾ ਜਿਹੜਾ ਐਨਓਸੀ ਬੰਦਾ ਲੈ ਕੇ ਗਿਆ, ਐਨਓਸੀ ਸਾਰੀਆਂ ਇਕੱਠੀਆਂ ਕਰਕੇ ਲੈ ਕੇ ਗਿਆ, ਉਹ ਵੀ ਨਹੀਂ ਫੋਨ ਪਿਕ ਕਰ ਰਿਹਾ। ਉਹਨੇ ਵੀ ਆਪਣਾ ਫੋਨ ਆ ਜਿਹੜਾ ਉਹ ਬੰਦ ਕਰ ਦਿੱਤਾ। ਆਜ਼ਾਦ ਉਮੀਦਵਾਰਾਂ ਦੇ ਵਿੱਚ ਨਾਰਾਜ਼ਗੀ ਜਤਾਈ ਜਾ ਰਹੀ ਹੈ, ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਡਰ ਲੱਗ ਰਿਹਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਆਜ਼ਾਦ ਉਮੀਦਵਾਰ ਬਹੁਤ ਜ਼ਿਆਦਾ ਖੜ੍ਹੇ ਹੋ ਚੁੱਕੇ ਨੇ, ਕਿ ਵੋਟਾਂ ਬਹੁਤ ਘੱਟ ਨੇ, ਵੋਟਾਂ ਸਾਰੀਆਂ ਖਿੱਲਰ ਜਾਣਗੀਆਂ। ਇਸੇ ਲਈ ਹਲਕਾ ਵਿਧਾਇਕ ਵੱਲੋਂ ਇਹ ਸ਼ੜਯੰਤਰ ਆ ਜਿਹੜਾ ਖੇਡਿਆ ਜਾ ਰਿਹਾ। ਵੇਖ ਸਕਦੇ ਹੋ ਲੋਕ ਕਿਸ ਤਰ੍ਹਾਂ ਵੇਟ ਕਰ ਰਹੇ ਨੇ ਐਨਓਸੀ ਦੀ ਕਿ ਕਦੋਂ ਐਨਓਸੀ ਮਿਲੇਗੀ।